ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ ਜੀ 15 ਸਤੰਬਰ 2024। ਅੱਜ ਸ਼ਾਮ ਤੱਕ ਦੇ ਜਿਹੜੇ ਬਾਸਮਤੀਆਂ ਦੇ ਰੇਟ ਆਪਣੇ ਰਹੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਅੱਜ ਜ਼ਿਆਦਾਤਰ ਮੰਡੀਆਂ 'ਚ ਐਤਵਾਰ ਕਰਕੇ ਛੁੱਟੀ ਸੀ ਅਤੇ ਮਤਲਬ ਆਵਕ ਨਹੀਂ ਹੋਈ ਮੰਡੀਆਂ 'ਚ ਮਾਲ ਦੀ। ਕੁਝ ਮੰਡੀਆਂ ਨੇ ਪੰਜਾਬ ਅਤੇ ਹਰਿਆਣੇ ਦੀਆਂ, ਜਿੱਥੇ ਮਾਲ ਪਹੁੰਚੇ ਅਤੇ ਉਹਨਾਂ ਦੇ ਕੀ ਕੀ ਰੇਟ ਰਹੇ ਨੇ ਬਾਸਮਤੀਆਂ ਦੇ, ਤੁਹਾਡੇ ਨਾਲ ਸਾਂਝੇ ਕਰਾਂਗੇ। ਅਤੇ ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਦੱਬ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਅਤੇ ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਹੁਣ ਆਪਾਂ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰਦੇ ਹਾਂ ਪਹਿਲਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ 1509 ਝੋਨਾ ਜੀ ਕੰਬਾਈਨ ਨਾਲ ਕੱਟਿਆ ਹੋਇਆ ਜਿਹੜਾ ਲੱਗਿਆ ਜੀ 3011 ਰੁਪਏ ਅਤੇ 10,000 ਬੋਰੀ ਵਿਕਣ ਲਈ ਪਹੁੰਚੀ ਆ। ਅੱਗੇ ਗੱਲ ਕਰਦੇ ਹਾਂ ਜੀ ਤਰਨਤਾਰਨ ਸਾਹਿਬ, ਜਿੱਥੇ 1509 ਕੰਬਾਈਨ ਨਾਲ ਕੱਟਿਆ ਲੱਗਿਆ ਹੋਇਆ ਜੀ 3010, 6000 ਜਿਹੜੀ ਬੋਰੀ ਵਿਕਣ ਲਈ ਪਹੁੰਚੀ ਹੈ ਇੱਥੇ। ਅੱਗੇ ਗੱਲ ਕਰਦੇ ਹਾਂ ਜੀ ਜੰਡਿਆਲਾ ਗੁਰੂ, 1509 ਝੋਨਾ ਕੰਬਾਈਨ ਨਾਲ ਕੱਟਿਆ ਹੋਇਆ ਜਿਹੜਾ ਲੱਗਿਆ ਜੀ 3000 ਰੁਪਏ ਅਤੇ 25,000 ਜਿਹੜੀ ਬੋਰੀ ਵਿਕਣ ਲਈ ਪਹੁੰਚੀ ਹੈ। ਅਤੇ ਹੁਣ ਅੱਗੇ ਸਭ ਤੋਂ ਜਿਹੜੇ ਤੇਜ਼ ਰਹੀ ਹੈ ਮੰਡੀ, ਹਰਿਆਣੇ ਦੀ ਮੰਡੀ, ਆਪਾਂ ਉੱਥੇ ਹੀ ਗੱਲ ਕਰਦੇ ਹਾਂ ਜੀ ਤਰਾਵੜੀ ਮੰਡੀ ਦੀ, ਜਿੱਥੇ 1509 ਝੋਨਾ ਲੱਗਿਆ ਜੀ ਕੰਬਾਈਨ ਨਾਲ ਕੱਟਿਆ ਹੋਇਆ 3200 ਰੁਪਏ ਨੂੰ ਅਤੇ 3500 ਜਿਹੜੀ ਬੋਰੀ ਵਿਕਣ ਲਈ ਪਹੁੰਚੀ ਆ। ਸਿਰਸਾ ਦੀ ਗੱਲ ਕਰਦੇ ਹਾਂ ਜਿੱਥੇ ਸਿਰਸਾ 1509 ਕੰਬਾਈਨ ਨਾਲ ਕੱਟਿਆ ਹੋਇਆ 2900 ਰੁਪਏ ਨੂੰ। ਰਦੌਰ ਮੰਡੀ ਦੀ ਗੱਲ ਕਰੀਏ ਹਰਿਆਣੇ ਦੀ, 1509 ਝੋਨਾ ਕੰਬਾਈਨ ਨਾਲ ਕੱਟਿਆ ਹੋਇਆ 3005 ਰੁਪਏ। ਇੰਦਰੀ ਮੰਡੀ ਦੀ ਗੱਲ ਕਰੀਏ, 1509 ਝੋਨਾ ਜੀ ਕੰਬਾਈਨ ਨਾਲ ਕੱਟਿਆ ਹੋਇਆ 2850 ਰੁਪਏ, 2500 ਬੋਰੀ ਵਿਕਣ ਲਈ ਪਹੁੰਚੀ। ਲਾਡਵਾ ਮੰਡੀ ਹਰਿਆਣਾ 3150 ਰੁਪਏ, 1000 ਬੋਰੀ ਵਿਕਣ ਲਈ ਪਹੁੰਚੀ। ਕੈਂਥਲ ਮੰਡੀ ਦੀ ਗੱਲ ਕਰਦੇ ਹਾਂ, 1509 ਝੋਨਾ 2945 ਰੁਪਏ, 1000 ਬੋਰੀ। ਚੀਕੇ ਦੀ ਗੱਲ ਕਰੀਏ ਜੀ, 1509 2850 ਰੁਪਏ। ਕਰਨਾਲ 1509 ਝੋਨਾ ਲੱਗਿਆ ਜੀ ਕੰਬਾਈਨ ਨਾਲ ਕੱਟਿਆ 2850 ਰੁਪਏ। ਟੋਹਾਣਾ ਮੰਡੀ ਦੀ ਗੱਲ ਕਰਦੇ ਹਾਂ, ਕੰਬਾਈਨ ਨਾਲ ਕੱਟਿਆ ਲੱਗਿਆ ਹੋਇਆ ਜੀ 1509 3165 ਰੁਪਏ। ਨਰੇਲਾ ਮੰਡੀ ਦੀ ਗੱਲ ਕਰੀਏ ਤਾਂ 1509 ਝੋਨਾ ਲੱਗਿਆ ਜੀ 2900 ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਆ। ਟੌਪ ਦਾ ਰੇਟ ਲੱਗਿਆ ਜੀ 3200 ਰੁਪਏ। ਕੁੱਲ ਮਿਲਾ ਕੇ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਲਗਭਗ 3000 ਤੋਂ ਪਾਰ ਕਰ ਚੁੱਕੇ ਆ, 3100, 3200 ਦਾ ਤੱਕ ਰੇਟ ਪਹੁੰਚ ਚੁੱਕੇ ਆ। ਇਹ ਅੱਗੇ ਇਸ ਤਰ੍ਹਾਂ ਹੀ ਵਧਣ ਦੀ ਉਮੀਦ ਆ ਜੀ ਰੇਟ ਬਾਸਮਤੀਆਂ ਦੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਬਾਸਮਤੀਆਂ ਦੇ ਰੇਟ ਸਭ ਤੋਂ ਪਹਿਲਾਂ ਜਾਣਨ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਜ਼ਰੂਰ ਦੱਬ ਦਿਓ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਜਲਦੀ ਮਿਲਦੇ ਹਾਂ ਜੀ, ਤਦ ਤੱਕ ਲਈ ਧੰਨਵਾਦ ਜੀ।